ਗੁਰ ਸੇਵਕ ਕੋ ਸਵਰੇ ਹਲਤ ਪਲਾਤਾ। ਧੰਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਮਾਰੂ ਮਹੱਲਾ ਪੰਜਵਾਂ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ।
ਵਾਹਿਗੁਰੂ ਜੀ ਕਾ ਖਾਲਸਾ।
ਅਬ ਮੋਹਿ ਜੀਵਨ ਪਦਵੀ ਪਾਈ। ਚੀਤ ਆਇਓ ਮਨ ਪੁਰਖ ਬਿਧਾਤਾ, ਸੰਤਨ ਕੀ ਸਰਨਾਈ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਬੈਰਾਈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤਹਿ ਨਾ ਭਇਓ ਦੂਰਾਈ। ਸੁਖ ਸੀਤਲ ਸਰਦਾ ਸਭ ਦੂਰੀ, ਹੋਏ
ਆ YouTube vlog,
ਪਾਵਨ ਪਤਿਤ ਕੀ ਏਕਨ
YouTube ਤੇ ਪਾਉਣੀ ਆਪਾਂ।
ਨਿਰਭਉ ਭਏ ਸਗਲ ਕਾ ਹੋਏ, ਗੋਬਿੰਦ ਚਰਨ ਓਢਾਏ। ਨਾਨਕ ਜਸ ਗਾਵੇ ਠਾਕੁਰ ਕਾ,
YouTube vlog ਪਾਉਣਾ।
ਮਾਰੂ ਮਹੱਲਾ ਪੰਜਵਾਂ। ਸਿਵ ਸਮਰੱਥ ਸਰਬ ਗੁਣ ਨਾਇਕ, ਤਿਸ ਕੋ ਸਭ ਗੁਣਾ ਗਾਵਤ ਰੇ।
ਇਹ ਜੀ ਮੇਲਾ ਬੀੜ ਬਾਬਾ ਬੁੱਢਾ ਸਾਹਿਬ ਜੀ ਦਾ YouTube vlog.
ਆਪਣੇ ਪ੍ਰਭ ਕੋ ਕਿਉ ਨਾ
ਇਹ ਪਾਲ ਵੀਰ ਕੈਨੇਡਾ ਤੋਂ YouTube vlog ਬਣਾਉਣਾ।
ਅੱਛਾ, ਅੱਛਾ, ਅੱਛਾ। ਰਖਿਆ, ਤਿਸ ਕੋ ਜਰਾ ਜਾਰ ਕਰੇ।
ਲਓ ਜੀ, ਆ ਸੇਵਾਦਾਰ ਆਪਣੇ ਲੱਗੇ ਹੋਏ ਆ, ਸਵੇਰ ਦਾ ਚੱਲਣ ਡਿਆ ਜੀ ਲੰਗਰ ਜੀ। ਇਹ ਸੇਵਾਦਾਰ ਲੱਗੇ ਹੋਏ ਆ ਆਪਣੇ। YouTube vlog ਪਾਵਾਂਗੇ ਆਪਾਂ। ਇਹ ਪ੍ਰਧਾਨ ਸਾਡਾ ਗੋਪੀ ਪ੍ਰਧਾਨ। YouTube vlog ਪਾਉਣਾ ਹੀ ਆਪਾਂ। ਆ ਬਣਾ ਰਹੀਏ। ਇਹ ਸੇਵਾਦਾਰ ਆਪਣੇ।
ਅੰਤਰਜਾਮੀ ਸਭ ਮਿਤ ਜਾਣੈ, ਤਿਸ ਤੇ ਕਹਾ ਦੁਲਾਰਿਓ।
ਆ ਜਾਣਾ ਬਸ 2 ਮਿੰਟਾਂ ਦੀ ਹੋਰ ਵੀਡੀਓ, ਚਲੇ ਜਾਣਾ ਉੱਥੇ ਹੀ।
ਲੰਗਰ ਚ ਇਹਨੇ ਮੜਾ 10 ਮਿੰਟ ਬਹਿ ਜਾਓ, ਠੀਕ ਆ?
ਇੱਕ ਬਸ 10 ਮਿੰਟਾਂ 'ਚ ਆ ਗਿਆ। ਇਹ ਬਲਜੀਤ ਵੀਰ ਮੇਰਾ। ਨੈਟ ਤੇ ਪਾਉਣੀ ਆ। ਲਓ ਜੀ, ਕੁਲਚੇ ਛੋਲਿਆਂ ਦਾ ਲੰਗਰ ਜੀ। ਤੁਹਾਨੂੰ ਐਤਕੀਂ ਪ੍ਰਬੰਧ ਦਿਖਾਈਏ ਸਾਰਾ। ਲਓ ਜੀ, ਇਹ ਪ੍ਰਬੰਧ ਜੀ ਆਪਣੇ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਜਿਹੜਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਲੰਗਰ ਲੱਗਦਾ ਜੀ ਸ਼ਿਵਾਲਿਕ ਪਬਲਿਕ ਸਕੂਲ ਪਿੰਡ ਸੋਹਲ ਵੱਲੋਂ। ਸੋਹਲ ਪਿੰਡ ਦੀ ਸੰਗਤ ਸਾਰੀ ਰਲ ਮਿਲ ਕੇ ਜੀ ਕਰਦੀ ਆ ਜੀ ਸੇਵਾ। ਤੇ ਐਤਕੀਂ ਵੀ ਲੱਗਾ ਜੀ ਲੰਗਰ। ਤੇ ਸਾਰੇ ਵੀਰ ਆ ਦੇਖੋ ਜੀ ਸੇਵਾਦਾਰ।
ਕਰਦੇ ਸੇਵਾ, ਨਿੱਕੇ ਨਿੱਕੇ ਸੇਵਾਦਾਰ।
ਪ੍ਰਾਣ ਸੁਖ ਦਾਤਾਰ ਜੀਉ ਸੁਖ ਦਾਤਾਰ, ਵਿਚਾਰਿਓ ਅਗਿਆਨਤ।
ਤੇ ਆਹੋ, ਲੈ ਲੈ ਲੈ,
ਹੋਇ ਮਦ ਜਾਤ ਹੋਏ ਤੁਮ ਬਾਵਰ, ਦੁਰਲਭ ਜਨਮ ਅਚਾਨਤ।
ਸੇਵਾਦਾਰ ਵੀਰ
ਰੇ ਨਰ ਐਸੀ ਕਰਹਿ ਸਿਆਣਪ, ਤਜ ਸਾਰੰਗ ਧਰ ਭ੍ਰਮ ਤੂ ਭੂਲਾ, ਮੋਹਿ ਲਪਟਿਓ ਦਾਸੀ ਸੰਗ ਤਾਨਤ।
ਲੱਗੇ ਹੋਏ ਆ ਰੌਣਕਾਂ।
ਰਹਾਉ।
ਉਹ ਗਾੜੀ ਬੋਰਡ।
ਧਰਨੀ ਧਰ ਤਿਆਗ ਨੀਚ ਕੁਲ ਸੇਵ ਹੈ, ਹਉ ਹਉ ਕਰਤ ਬਿਹਾਵਤ।
ਲਓ ਜੀ,
ਫੋਕਟ ਕਰਮ ਕਰਹਿ ਅਗਿਆਨੀ, ਮਨਮੁਖ ਅੰਧ ਕਹਾਵਤ। ਸਤ ਹੋਤਾ ਅਸਤ ਕਰ ਮਾਨਿਆ, ਜੋ ਬਿਨਸਤ ਸੋ ਨਿਹਚਲ ਜਾਣਤ।
ਬਾਹਰ ਵਾਲੇ ਵੀਰ।
ਪਰ ਕੀ ਕੋ ਆਪਣੀ ਕਰ ਪਕਰੀ, ਐਸੇ ਭੂਲ ਭੁਲਾਨਤ। ਖੱਤਰੀ ਬ੍ਰਾਹਮਣ ਸੂਦ ਵੈਸ, ਸਭ ਏਕੈ ਨਾਮ ਤਰਾਨਤ। ਗੁਰ ਨਾਨਕ ਉਪਦੇਸ਼ ਕਰਤ ਹੈ, ਜੋ ਸੁਣੈ ਸੋ ਪਾਰ ਪਰਾਨਤ।
ਹਰ ਸਾਲ ਦੀ ਤਰ੍ਹਾਂ ਜੀ ਐਰਕੀ ਵੀ ਮੈਡੀਕਲ ਕੈਂਪ ਲੱਗਾ ਜੀ।
ਮਾਰੂ ਮਹੱਲਾ ਪੰਜਵਾਂ।
ਲਓ ਜੀ,
ਗੁਪਤ ਕਰਤਾ ਸੰਗ ਸੋ ਪ੍ਰਭ, ਲਹਿਕਾਵੈ ਮਨੁ ਖਾਏ। ਵਿਸਾਰ ਹਰ ਜੀਉ ਬਿਸੈ ਭੂਖ ਹੈ, ਤਪਤ ਥਮ ਗਲ ਲਾਏ।
ਆ ਸ਼ਿਵਾਲਿਕ ਪਬਲਿਕ ਸਕੂਲ। ਲਓ ਜੀ,
ਰੇ ਨਰ ਕਾਇ ਪਰ ਗ੍ਰਿਹ ਜਾਏ।
ਬਾਕੀ
ਕੁਚਲ ਕਠੋਰ ਕਾਮ ਗਰਤਬ, ਤੁਮ ਨਹੀਂ ਸੁਨਿਓ ਧਰਮ ਰਾਏ।
ਹੁਣ ਚੱਲਦੇ ਜੀ ਛਬੀਲ ਤੇ।
ਰਹਾਉ।
ਛਬੀਲ ਵਾਲੇ ਵੀਰਾਂ ਦੀ ਦਿਖਾਉਂਦੇ ਆ ਜੀ ਸੇਵਾ ਕਰਦਾ, ਸੇਵਾ ਕਰਦੇ ਵੀਰ ਦਿਖਾਉਂਦੇ ਆਪਾਂ।
ਵਿਕਾਰ ਪਾਤਰ ਗਲਹਿ ਬਾਧੇ, ਨਿੰਦ ਪੋਟ ਸਿਰਾਏ। ਮਹਾਸਾਗਰ ਸਮੁੰਦ ਲੰਘਣਾ, ਪਾਰ ਨ ਪਰਨਾ ਜਾਏ।
ਤੇ
ਕਾਮ ਕ੍ਰੋਧ ਲੋਭ ਮੋਹਿ ਵਿਆਪਿਓ, ਨੇਤਰ ਰਖੇ ਫਿਰਾਏ। ਸੀਸ ਉਠਾਵਣ ਨ ਕਬਹੂ ਮਿਲਈ, ਮਹਾ ਦੁੱਤਰ ਮਾਇ। ਸੂਰ ਮੁਕਤਾ ਸੁਖੀ ਮੁਕਤਾ, ਬ੍ਰਹਮ ਗਿਆਨੀ ਅਲਿਪਾਇ।
ਇੱਥੇ ਹੀ ਪਾਣੀ ਲੱਗਦਾ, ਸੇਵਾਦਾਰ ਵੀਰ ਪ੍ਰਸ਼ਾਦਾ ਪਾਣੀ ਛਕਣ ਗਏ ਜਾਂਦੇ।
ਸੁਭਾਵਤ ਜੈਸੇ ਬੈਸੰਤਰ, ਅਲਿਪਤ ਸਦਾ ਨਿਰਮਲਾਇ।
ਲਓ ਜੀ,
ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ, ਜਿਨ ਗੁਰ ਪੈ ਮੰਨਿਆ ਸੁਭਾਇ।
ਆ ਜੀ ਰੌਣਕ,
ਗੁਰ ਮੰਤਰ ਅਵਖਦ ਨਾਮ ਦੀਨਾ, ਜਨ ਨਾਨਕ ਸੰਕਟ ਜੋਨ ਨ ਪਾਏ।
ਸੰਗਤ ਦੂਰ ਦੂਰ ਤੋਂ ਆਉਂਦੀ ਹੈ ਜੀ। ਲਓ ਜੀ,
ਰੇ ਨਰ ਇਨ ਵਿਦ ਪਾਰ ਪਰਾਏ। ਧਿਆਏ ਹਰ ਜੀਉ ਹੋਏ ਮਿਰਤਕ, ਤਿਆਗ ਦੂਜਾ ਭਾਉ। ਰਹਾਉ ਦੂਜਾ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ।
ਮਾਰੂ ਮਹੱਲਾ ਪੰਜਵਾਂ।
ਵਧੀਆ ਤੋਂ ਵਧੀਆ ਵੀਡੀਓ ਲਈ
ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ ਸਾ।
ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਜੀ।
ਅਨੁਭਉ ਅਚਰਜ ਰੂਪ ਪ੍ਰਭ ਪੇਖਿਆ।